Punjab ਹੜ੍ਹਾਂ ਦੀ ਮਾਰ ਹੇਠ ਹੈ। ਆਏ ਦਿਨ Punjab ਦੇ ਵਿੱਚ ਹੜ੍ਹਾਂ ਦੇ ਕਾਰਨ ਬਰਬਾਦ ਹੋਣ ਵਾਲੀਆਂ ਮੌਤਾਂ ਤੇ ਫਸਲਾਂ ਤੇ ਘਰਾਂ ਦੇ ਆંકੜੇ ਵੱਧਦੇ ਜਾ ਰਹੇ ਨੇ। ਕੁਝ ਇਸੇ ਤਰ੍ਹਾਂ ਦਾ ਸਾਹਮਣੇ ਆਇਆ ਹੈ, ਜਦੋਂ ਨੌਜਵਾਨ ਨੇ 1.5 ਕਰੋੜ ਰੁਪਏ ਲਗਾ ਕੇ ਕੋਠੀ ਬਣਾਈ। ਇਟਲੀ ਗਏ ਨੌਜਵਾਨ ਨੇ ਮਿਹਨਤ ਕਰਕੇ ਆਪਣਾ ਸੁਪਨਿਆਂ ਦਾ ਘਰ ਖੜਾ ਕੀਤਾ, ਪਰ ਇਸ ਸੁਪਨਿਆਂ ਦੇ ਘਰ ਨੂੰ ਮੀਂਹ ਦੇ ਪਾਣੀ ਨੇ ਬਰਬਾਦ ਕਰਕੇ ਰੱਖ ਦਿੱਤਾ। 9 ਸਾਲ ਵਿੱਚ ਪਹਿਲੀ ਵਾਰ Punjab ਆਇਆ, ਘਰ ਵਿੱਚ ਵਿਆਹ ਦੀ ਤਿਆਰੀ ਚੱਲ ਰਹੀ ਸੀ। ਘਰ ਦਾ ਸਮਾਨ, ਪੈਸਾ, ਸੋਨਾ ਦੱਬਿਆ ਗਿਆ ਵਿੱਚ ਤੇ ਇਹ ਅਜਨਾਲਾ ਦੇ ਪਿੰਡ ਘੋਨੇਵਾਲ ਦੀ ਘਟਨਾ ਹੈ। ਭਾਰਤ ਪਾਕਿਸਤਾਨ ਦੀ ਸਰਹੱਦ ਤੇ ਪਿੰਡ ਵਸਦਾ ਹੈ ਤੇ ਰਾਵੀ ਵਾਲੇ ਬੰਨ ਦੇ ਤੁਲਸੀ ਬੰਨ ਨੇ ਇੱਥੇ ਤਬਾਹੀ ਮਚਾਈ ਹੈ। ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, 7000 ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ +1 661 372 4803। ਇੱਕ ਵਾਰ ਫਿਰ ਤੋਂ ਨੋਟ ਕਰ ਲਓ, +1 661 372 4803। Punjab ਹੜ੍ਹਾਂ ਦੀ ਮਾਰ ਹੇਠ ਹੈ। ਆਏ ਦਿਨ Punjab ਦੇ ਵਿੱਚ ਹੜ੍ਹਾਂ ਦੇ ਕਾਰਨ ਬਰਬਾਦ ਹੋਣ ਵਾਲੀਆਂ ਮੌਤਾਂ ਤੇ ਫਸਲਾਂ ਤੇ ਘਰਾਂ ਦੇ ਆંકੜੇ ਵੱਧਦੇ ਜਾ ਰਹੇ ਨੇ। ਕੁਝ ਇਸੇ ਤਰ੍ਹਾਂ ਦਾ ਸਾਹਮਣੇ ਆਇਆ ਹੈ, ਜਦੋਂ ਨੌਜਵਾਨ ਨੇ 1.5 ਕਰੋੜ ਰੁਪਏ ਲਗਾ ਕੇ ਕੋਠੀ ਬਣਾਈ। ਇਟਲੀ ਗਏ ਨੌਜਵਾਨ ਨੇ ਮਿਹਨਤ ਕਰਕੇ ਆਪਣਾ ਸੁਪਨਿਆਂ ਦਾ ਘਰ ਖੜਾ ਕੀਤਾ, ਪਰ ਇਸ ਸੁਪਨਿਆਂ ਦੇ ਘਰ ਨੂੰ ਮੀਂਹ ਦੇ ਪਾਣੀ ਨੇ ਬਰਬਾਦ ਕਰਕੇ ਰੱਖ ਦਿੱਤਾ। 9 ਸਾਲ ਵਿੱਚ ਪਹਿਲੀ ਵਾਰ Punjab ਆਇਆ, ਘਰ ਵਿੱਚ ਵਿਆਹ ਦੀ ਤਿਆਰੀ ਚੱਲ ਰਹੀ ਸੀ। ਘਰ ਦਾ ਸਮਾਨ, ਪੈਸਾ, ਸੋਨਾ ਦੱਬਿਆ ਗਿਆ ਵਿੱਚ ਤੇ ਇਹ ਅਜਨਾਲਾ ਦੇ ਪਿੰਡ ਘੋਨੇਵਾਲ ਦੀ ਘਟਨਾ ਹੈ। ਭਾਰਤ ਪਾਕਿਸਤਾਨ ਦੀ ਸਰਹੱਦ ਤੇ ਪਿੰਡ ਵਸਦਾ ਹੈ ਤੇ ਰਾਵੀ ਵਾਲੇ ਬੰਨ ਦੇ ਤੁਲਸੀ ਬੰਨ ਨੇ ਇੱਥੇ ਤਬਾਹੀ ਮਚਾਈ ਹੈ। ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, 7000 ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ +1 661 372 4803। ਇੱਕ ਵਾਰ ਫਿਰ ਤੋਂ ਨੋਟ ਕਰ ਲਓ, +1 661 372 4803।